ਭਰਾਵੋ, ਵੀਰੋ, ਦੋਸਤੋ, ਅੱਜ ਦਾ ਵਾਹਣ ਵਾਹੁਣ ਸੀ। ਇਹ ਜਵਾਕਾਂ ਨੇ ਖਹਿੜਾ ਨਹੀਂ ਛੱਡਿਆ, ਕਹਿੰਦੇ ਬਾਬਾ ਕਹਾਣੀ ਸੁਣਾ ਦੇ। ਭਾਈ ਤੁਹਾਨੂੰ ਕਹਾਣੀ ਸੁਣਾਉਂਦੇ ਆ, ਜਵਾਕਾਂ ਦਾ ਮਨ ਖੁਸ਼ ਕਰ ਦਿੰਦੇ ਆ, ਇੰਨੇ ਨਾਲ ਵਾਹਣ ਵਾਹ ਦੇਣਗੇ। ਇੱਕ ਭਾਈ ਠੱਗ ਤੀ ਤਿੰਨ, ਇੱਕ ਠੱਗ ਇੱਕ ਪਿੰਡ ਦਾ ਇਕੱਲਾ ਸੀ, ਦੋ ਠੱਗ ਸੀਗੇ ਲਾਂਭ ਪਿੰਡ ਦੇ। ਜਿਹੜਾ ਇਕੱਲਾ ਠੱਗ ਸੀ ਉਹ ਹੁਸ਼ਿਆਰ ਤੀ ਬਾਹਲਾ। ਉਹ ਠੱਗ ਦੋ ਤੇ ਜਿਹੜੇ ਉਹਦੇ ਕੋਲੇ ਆ ਗਏ, ਕਹਿੰਦੇ ਵੀ ਚੱਲ ਕਿਸੇ ਪਾਸੇ ਠੱਗੀ ਮਾਰ ਕੇ। ਉਹਦੇ ਕੋਲੇ ਇਕੱਲੇ ਕੋਲੇ ਦੋ ਸਹੇ ਸੀ, ਉਹੀਆਂ ਜਿਹੀਆਂ ਰੱਸੀਆਂ ਗਾਨੀਆਂ ਤਿੰਨਾਂ ਸਿਹਾਂ ਦੇ ਪਾਈਆਂ ਹੋਈਆਂ ਸੀ। ਇੱਕ ਸਹਾ ਉਹਦਾ ਖੇਤ ਬੰਨਿਆ ਹੋਇਆ, ਇੱਕ ਘਰੇ। ਜਦੋਂ ਗਏ ਖੇਤ ਉਹਦੇ ਕੋਲੇ, ਕਹਿੰਦੇ ਵੀ ਠੱਗੀ ਮਾਰਨ ਚੱਲੀਏ ਦੋਨੇ ਜਾਣੇ। ਇਕੱਲੇ ਨੂੰ ਕਹਿੰਦੇ, ਉਹ ਕਹਿੰਦਾ ਯਾਰ ਠੱਗੀ ਤਾਂ ਮਾਰਨ ਵਗ ਚੱਲਾਂਗੇ, ਪਹਿਲਾਂ ਚਾਹ ਰੋਟੀ ਦਾ ਸੁਨੇਹਾ ਲਾ ਦਈਏ। ਘਰੇ ਘਰ ਵਾਲੀ ਨੂੰ ਸਿਖਾਇਆ ਹੋਇਆ ਸੀ। ਕਹਿੰਦਾ ਚਾਹ ਰੋਟੀ ਦਾ ਸੁਨੇਹਾ ਕੌਣ ਲਾਊ ਯਾਰ? ਕਹਿੰਦਾ ਆ ਦੇ ਬਾ ਤੁਹਾਡੇ ਮੇਰਾ ਪੁੱਤ ਹੈ, ਕਹਿੰਦਾ ਦੇ ਸਾਹਾ ਮੇਰਾ ਪੁੱਤ ਹੈ, ਸਾਰਾ ਸੁਨੇਹਾ ਲਾਉਂਦਾ, ਸਾਰੇ ਸੁਨੇਹੇ ਲਾਉਂਦਾ ਇਹ। ਖੋਲਤੀ ਰੱਸੀ ਜਦੋਂ ਸਹੇ ਦੀ, ਕਹਿੰਦਾ ਜਾ ਪੁੱਤ ਤੇਰੀ ਮਾਂ ਨੂੰ ਕਹਿ ਦੀ ਵੀ ਤਿੰਨ ਬੰਦਿਆਂ ਦੀ ਚਾਹ ਰੋਟੀ ਤਿਆਰ ਹੋ ਜੇ। ਉਹ ਤਾਂ ਲਾਹਤਾ ਰੱਸਾ, ਉਹਦਾ ਵੜ ਗਿਆ ਭਰਾਵੋ ਚਰੀਏ ਸਹੇ ਨੇ ਦਾ। ਹੁਣ ਸਹੇ ਕਿੱਥੇ ਰੋਟੀਆਂ ਲਿਆਉਂਦੇ ਨੇ, ਸੁਨੇਹੇ ਲਾਉਣ ਵਾਲੇ ਨੇ। ਚੱਲ ਉੱਥੋਂ ਟਾਈਮ ਦੇ ਨਾਲ ਵੀ ਹੁਣ ਤਿਆਰ ਹੋ ਗਈ ਹੋਊ ਰੋਟੀ। ਘਰੇ ਆ ਗਏ ਜਦੋਂ ਖੇਤੋਂ, ਹੁਣ ਉਹ ਜਿਹਾ ਸਹਾ ਇੱਕ ਘਰੇ ਸੀਗਾ। ਕਹਿੰਦੇ ਭੈਣ ਜੋ ਆਪ ਚ ਦੀ ਲਾ ਕੇ ਘੁਸਰ ਘੁਸਰ ਕਰਨ ਵੀ ਭੈਣ ਜੋ ਤਾਂ ਗੱਲ ਸੱਚੀ ਹੈ, ਤਾਂ ਸਾਹਾ ਘਰੇ ਆ ਗਿਆ, ਚਾਹ ਰੋਟੀ ਦਾ ਸੁਨੇਹਾ। ਉਹ ਕਹਿੰਦਾ ਭਾਗਵਾਨ ਨੇ ਰੋਟੀ ਬਣ ਗਈ, ਨਾਲੇ ਚਾਹ ਮੈਂ ਸੁਨੇਹਾ ਲਾਇਆ ਤੀ। ਕਹਿੰਦੀ ਹਾਂ ਬੰਨਤਾ ਮੈਂ ਤਾਂ ਇੱਥੇ, ਚਾਹ ਰੋਟੀ ਤਿਆਰ ਹੈ। ਕਹਿੰਦਾ ਬਹਿ ਜਾਓ ਅੰਦਰ। ਜਦੋਂ ਬਹਿ ਗਏ ਕਮਰੇ 'ਚ, ਆਪ ਚ ਦੀ ਘੁਸਰ ਘੁਸਰ ਹੋਣ ਲੱਗ ਗਏ। ਜਦੋਂ ਕਹਿੰਦੇ ਭੈਣ ਚੋ ਆਪਾਂ ਸਹਾ ਲਈਏ, ਆਪਾਂ ਖੇਤ ਜਾਂਦੇ ਹਾਂ, ਆਪਾਂ ਸੁਨੇਹਾ ਲਾ ਦਿਆ ਕਰਾਂਗੇ, ਭੇਜ ਦਿਆ ਕਰਾਂਗੇ ਵੀ ਚਾਹ ਰੋਟੀ ਬਣਾ ਦੇ। ਤੇ ਉਹ ਕਹਿੰਦੇ ਯਾਰ ਚਾਹ ਰੋਟੀ ਤਾਂ ਫੇਰ ਖਾਵਾਂ ਪੀਵਾਂਗੇ, ਪਹਿਲਾਂ ਸਾਨੂੰ ਆਹ ਸਹੇ ਦਾ ਮੁੱਲ ਦੱਸ। ਕਹਿੰਦਾ ਨਾ ਭਰਾਵੋ ਮੈਂ ਨਹੀਂ ਇਹ ਵੇਚਦਾ, ਮੇਰੇ ਤਾਂ ਇਹ ਪੁੱਤ ਹੈ। ਕਹਿੰਦੇ ਨਾ ਯਾਰ ਕਿਵੇਂ ਕਰ, ਆਪਣੀ ਲਿਹਾਜ਼ ਹੈ, ਠੱਗੀ ਇਕੱਠੇ ਮਾਰਦੇ ਆਂ, ਵੀ ਸਾਨੂੰ ਮੁੱਲ ਦੱਸ, ਇਹ ਅਸੀਂ ਲੈ ਕੇ ਜਾਣਾ। ਕਹਿੰਦਾ ਪਰ ਨਹੀਂ ਖਹਿੜਾ ਛੱਡਦੇ ਭਾਈ, ਪੰਜ ਹਜ਼ਾਰ ਰੁਪਈਆ ਲਊ। ਕਹਿੰਦੇ ਪੰਜ ਹੀ ਲੈ ਲਈ। ਉਹਨੂੰ ਪੰਜ ਦੇ ਕੇ ਸਾਹਾ ਲਿਆਏ। ਸਾਹਾ ਲੈ ਕੇ ਘਰੋਂ ਖੇਤ ਵਾਗੇ ਤੇ ਖੇਤ ਗਏ ਭਰਾਵੋ, ਉਹਨਾਂ ਨੇ ਕਹਿਤਾ ਵੀ ਜਾ ਘਰੇ ਤੇਰੀ ਮਾਂ ਨੂੰ ਕਹਿ ਦੀ ਵੀ ਚਾਹ ਰੋਟੀ ਤਿਆਰ ਕਰ ਦੇ ਦੋ ਬੰਦਿਆਂ ਦੀ, ਜਿਹੜੇ ਦੋ ਠੱਗ ਸੀਗੇ। ਰੱਸੀ ਲਾਹ ਤੀ ਜਦੋਂ ਸਾਹਾ ਚਰੀਏ ਵੜ ਗਿਆ। ਚੱਲ ਉਹ ਘਰੇ ਆਏ, ਕਹਿੰਦੇ ਚਾਹ ਰੋਟੀ ਬਣ ਗਈ? ਉਹ ਕਹਿੰਦੇ ਚਾਹ ਰੋਟੀ ਕਿਹਨੇ ਕਿਹਾ ਸਾਨੂੰ, ਕਿਹਨੂੰ ਸੁਨੇਹਾ ਲਾਇਆ ਸੀ? ਕਹਿੰਦੇ ਅਸੀਂ ਸਾਹਾ ਭੇਜਿਆ ਸੀ। ਕਹਿੰਦੇ ਸਹੇ ਵੀ ਕਿਤੇ ਚਾਹ ਰੋਟੀਆਂ ਦੇ ਸੁਨੇਹੇ ਲੈ ਕੇ ਆਏ ਨੇ।
ਉਹ ਕਹਿੰਦਾ ਲੈ, ਅਸੀਂ ਤੋਰਿਆ ਸਾਡੇ ਸਾਹਮਣੇ, ਕਹਿੰਦਾ ਉਹ ਠੱਗ ਦੇ ਸੁਨੇਹਾ ਲਾਇਆ, ਕਹਿੰਦੀ ਤੁਹਾਡੇ ਨਾਲ ਠੱਗੀ ਮਾਰ ਲਈ ਉਹਨੇ। ਫਿਰ ਕਹਿੰਦਾ ਵੀ ਚਲੋ ਉਹਦੇ ਕੋਲੇ ਚੱਲੀਏ। ਫਿਰ ਠੱਗ ਕੋਲੇ, ਉਸੇ ਇਕੱਲੇ ਕੋਲੇ ਫੇਰ ਆ ਗਏ ਨਾਲ ਦੇ ਪਿੰਡ ਵਾਲੇ ਦੋਏ ਠੱਗ। ਇਕੱਲੇ ਕੋਲੇ ਆਏ, ਕਹਿੰਦੇ ਵੀ ਤੈਂ ਸਾਡੇ ਨਾਲ ਠੱਗੀ ਮਾਰ ਲਈ। ਉਹ ਕਹਿੰਦਾ ਕਿਵੇਂ? ਕਹਿੰਦਾ ਸਾਹਾ ਸੁਨੇਹਾ ਨਹੀਂ ਲਾਇਆ। ਉਹ ਕਹਿੰਦਾ ਤੁਸੀਂ ਤਾਂ ਮੇਰਾ ਪੁੱਤ ਮਾਰਤਾ ਓਏ। ਲੱਗ ਗਿਆ ਰੋਣ ਪਖੰਡ ਜੇ ਕਰਨ। ਕਹਿੰਦਾ ਪਹਿਲਾਂ ਮੈਨੂੰ ਐਂ ਦੱਸੋ, ਤੁਸੀਂ ਉਹਨੂੰ ਰਾਹ ਦਿਖਾਏ ਤੇ ਸਾਰੇ ਉਹ ਪਈਆਂ ਦਿਖਾਈਆਂ ਆਈਆਂ ਸੀਆਂ? ਕਹਿੰਦੇ ਨਾ। ਕਹਿੰਦਾ ਫੇਰ ਕਿੱਥੋਂ ਰੋਟੀ ਦਾ ਸੁਨੇਹਾ ਲਾਵੇ? ਵੀ ਜਿਹੜੇ ਰਾਹ ਤੁਸੀਂ ਜਾਂਦੇ ਆਉਂਦੇ ਸੀ ਉਹ ਰਾਹ ਦਿਖਾਉਣੇ ਸੀ। ਕਹਿੰਦੇ ਅਸੀਂ ਉਹ ਰਾਹ ਤਾਂ ਦਿਖਾਏ ਨਹੀਂ, ਅਸੀਂ ਤਾਂ ਹੋਰ ਪਾਸੇ ਦੀ ਲੈ ਗਏ। ਕਹਿੰਦਾ ਬਸ ਮੇਰੇ ਤਾਂ ਪੁੱਤ ਤੁਸੀਂ ਕੁੱਤਿਆਂ ਤੋਂ ਪੜਵਾਤਾ। ਫਿਰ ਪਖੰਡ ਕਰਕੇ ਕਹਿੰਦੇ ਚੱਲ ਯਾਰ ਕੁਛ ਨਹੀਂ ਹੁੰਦਾ, ਤੇ ਤੂੰ ਕੁਛ ਨਹੀਂ ਹੁੰਦਾ, ਆਪਾਂ ਠੱਗੀ ਮਾਰਨ ਚੱਲੀਏ। ਉਹਦੇ ਘਰੇ ਰੱਖੀ ਹੋਈ ਸੀ ਘੋੜੀ। ਘੋੜੀ ਦੀ ਲਿੱਦ 'ਚ ਉਹਨੇ ਦੋ ਠੋਲੂ ਧਰਤੇ। ਘਰ ਵਾਲੀ ਨੂੰ ਕਹਿਤਾ, ਇੱਕ ਗੁਆਂਢਣ ਨੂੰ ਕਹਿਤਾ ਵੀ ਆਹ ਤੂੰ ਭੈਣੇ ਲਿੱਦ ਲੈਣ ਆਈ ਸਾਡੇ ਘਰੇ। ਤੇ ਕਹਿੰਦਾ ਠੱਗੀ ਮਾਰਨ ਤਾਂ ਚੱਲਦੇ ਆਂ। ਕਹਿੰਦਾ ਭਾਗਮਾਨ ਨੇ ਆਹ ਲਿੱਦ ਜੀ ਚੱਕ ਲੈਂਦੀ। ਤੇ ਉਹ ਕਹਿੰਦੀ ਚੱਕਦੀ ਆ ਜੀ। ਜਦੋਂ ਲਿੱਦ ਚੱਕੀ ਗੁਆਂਢਣ ਲੈ ਗਈ, ਉਹ ਕਹਿੰਦੀ ਭੈਣੇ ਆਹ ਤੁਹਾਡੀ ਲਿੱਦ 'ਚੋਂ ਦੋ ਰੁਪਈਏ ਨਿਕਲੇ ਨੇ ਘੋੜੀ ਦੀ ਚੋਂ। ਉਹ ਕਹਿੰਦੀ ਰੱਖ ਲੈ ਭੈਣੇ, ਸਾਡੀ ਤਾਂ ਘੋੜੀ ਰੋਜ਼ ਹੀ ਲਿੱਦ 'ਚ ਦਿੰਦੀ ਹੈ, ਕਿਤੇ ਦੋ ਕਿਤੇ ਤਿੰਨ। ਉਹ ਫੇਰ ਭੈਣ ਦੇ ਕਹਿੰਦੇ ਬੁੜਾ ਆ ਗਿਆ, ਘੋੜੀ ਲਿੱਦ 'ਚ ਰੁਪਈਏ ਦਿੰਦੀ ਹੈ। ਉਹ ਕਹਿੰਦੇ ਯਾਰ ਆਪਾਂ ਠੱਗੀ ਮਾਰਨ ਤਾਂ ਫੇਰ ਚੱਲਾਂਗੇ, ਸਾਨੂੰ ਘੋੜੀ ਵੀ ਦੇ ਦੇ। ਕਹਿੰਦਾ ਨਾ ਭਰਾਵੋ, ਘੋੜੀ ਨਹੀਂ ਮੈਂ ਹੁਣ ਦਿੰਦਾ, ਪਹਿਲਾਂ ਤੁਸੀਂ ਮੇਰੇ ਪੁੱਤ ਮਾਰਤਾ ਤੇ ਮੈਂ ਘੋੜੀ ਨਹੀਂ ਦਿੰਦਾ। ਕਹਿੰਦੇ ਨਾ ਯਾਰ ਆਪਣੀ ਲਿਹਾਜ਼ ਆ, ਕਿਵੇਂ ਕਰ, ਸਾਨੂੰ ਤਾਂ ਘੋੜੀ ਦੇ। ਤੇ ਆਹ ਕਰਦੇ ਕਰਾਉਂਦੇ ਨੇ ਭਾਈ ਦਸ ਮੁੱਲ ਕਹਿੰਦੇ, ਕਹਿੰਦਾ ਰੁਪਈਆ ਦਸ ਹਜ਼ਾਰ, ਦਸ ਦੀ ਘੋੜੀ ਹਕਾਤੀ ਉਹਨਾਂ ਨੂੰ। ਘੋੜੀ ਉਹ ਲੈ ਗਏ। ਘੋੜੀ ਲਿਜਾ ਕੇ ਉਹਨਾਂ ਨੇ ਕੱਖ ਕੁੱਖ ਪਾ ਕੇ, ਛੋਲੇ ਪਾ ਕੇ, ਖੱਬਲ ਪਾ ਕੇ ਘੋੜੀ ਆਫਰ ਗਈ। ਘੋੜੀ ਆਫਰ ਗਈ, ਘੋੜੀ ਗਈ ਮਰ। ਮਰ ਗਈ ਜਦੋਂ ਹੱਡਾ ਰੂੜੀ ਚ ਲਿਜਾ ਕੇ ਮੇਰੇ ਹਾਲੇ ਪਾੜ ਲਈ। ਪਾੜ ਕੇ ਲਿੱਦ ਫਰੋਲਣ ਲੱਗ ਗਏ, ਨਾ ਲਿੱਦ ਚੋਂ ਰੁਪਈਆ ਨਿਕਲਿਆ, ਨਾ ਘੋੜੀ ਦੇ ਪੇਟ ਚੋਂ ਨਿਕਲਿਆ। ਸਾਰੀ ਪੇਟ ਚਾਲ ਕਰਕੇ ਮੱਥਾ ਮਾਰ ਕੇ ਪਾ ਕੇ ਕਹਿੰਦੇ ਵੀ ਅੱਜ ਨਹੀਂ ਛੱਡਣਾ ਉਹਨੂੰ, ਮਾਰਾਂਗੇ। ਖੇਤ ਹਲ ਵਾਹੀ ਜਾਵੇ, ਉਹੀ ਕੱਲਾ ਹਲ ਵਾਹੀ ਜਾਵੇ ਭਰਾਵੋ। ਜਦੋਂ ਕਹਿੰਦੇ ਵੀ ਭੱਜਣਾ ਭੱਜ ਲੈ, ਅੱਜ ਨਹੀਂ ਤੈਨੂੰ ਛੱਡਦੇ, ਅੱਜ ਮਾਰਾਂਗੇ। ਤੇ ਕਹਿੰਦੇ ਤੈਂ ਸਾਡੇ ਨਾਲ ਠੱਗੀਆਂ ਦੋ ਮਾਰ ਲਈਆਂ। ਬੰਨ੍ਹ ਲਿਆ ਦੋਨਾਂ ਨੇ ਨੂੜ ਕੇ ਬਾਹਾਂ ਲੱਤਾਂ, ਚਾਦਰੇ 'ਚ ਪੰਡ ਬੰਨ੍ਹ ਕੇ ਬਾਰੀ ਵੱਟੇ ਸਿਰ ਤੇ ਚੱਕ ਕੇ ਲੈ ਜਾ ਕਰਨਾ। ਭੁੱਖ ਵੀ ਉਹਨਾਂ ਨੂੰ ਦੋਨਾਂ ਨੂੰ ਲੱਗਿਆ ਹੀ।
ਵੀ ਨਹਿਰ 'ਚ ਸਿੱਟਾਂਗੇ। ਥੋੜ੍ਹੀ ਜਿਹੀ ਦੂਰ ਨਹਿਰ ਰਹਿ ਗਈ ਸੀ ਤੇ ਉੱਥੇ ਕਹਿੰਦੇ ਭੁੱਖ ਲੱਗੀ ਯਾਰ, ਰੋਟੀ ਖਾਈਏ। ਤੇ ਉਹਦਾ ਬਾਗੇ ਹੋਟਲ ਤੇ ਰੋਟੀ ਖਾਣ। ਉਧਰ ਇੱਕ ਪਰਲੇ ਪਾਸੇ ਚਰੀ ਦੇ ਭੇਡਾਂ ਦਾ ਜਾਲੀ ਚਾਰਦਾ ਸੀ ਭੇਡਾਂ। ਉਹਨੂੰ ਜਦੋਂ ਟਚਕਿਆਰੀ ਸੁਣੀ ਭੇਡਾਂ ਵਾਲੇ ਦੀ ਬੰਨੇ ਹੋਏ ਨੂੰ, ਠੱਗ ਨੂੰ ਇਕੱਲੇ ਨੂੰ, ਉਹ ਲੱਗ ਗਿਆ ਕਰਨ, ਮੈਂ ਤਾਂ ਵਿਆਹ ਕਰਾਉਣਾ ਨੀ, ਮੈਂ ਤਾਂ ਵਿਆਹ ਕਰਾਉਣਾ ਨੀ। ਉਹ ਜਾਲੀ ਦੇ ਭੇਡਾਂ ਵਾਲੇ ਨੇ ਕਿਹਾ ਵੀ ਉਹ ਬੰਦਾ ਕਿੱਥੇ ਬੋਲੀ ਜਾਂਦਾ। ਉਹ ਜਦੋਂ ਵੜਿਆ ਚਰੀ ਚੋਂ, ਕਹਿੰਦਾ ਭਰਾਵਾ ਤੂੰ ਬੰਨਿਆ ਪਿਆ। ਉਹ ਕਹਿੰਦਾ ਭਰਾਵਾ ਮੇਰੇ ਭਰਾ ਕਰਦੇ ਨੇ ਮੇਰਾ ਵਿਆਹ, ਮੈਂ ਕਰਾਉਣਾ। ਉਹ ਕਹਿੰਦਾ ਮੈਂ ਵਿਆਹ ਕਰਾਉਣਾ ਯਾਰ, ਮੈਂ ਛੜਾ। ਉਹ ਕਹਿੰਦਾ ਫਿਰ ਮੈਨੂੰ ਖੋਲ ਦੇ, ਮੈਂ ਤੈਨੂੰ ਬੰਨ ਦਿੰਦਾ। ਉਹਨੇ ਭਾਈ ਭੇਡਾਂ ਦਾ ਜਾਲੀ ਬੰਨਤਾ, ਆਪ ਨਿਕਲ ਕੇ ਭੇਡਾਂ ਹੱਕ ਕੇ ਆਪਦੇ ਘਰੇ ਪਿੰਡ ਵੱਜਿਆ। ਉਹ ਚੱਕ ਲਿਆ ਸਿਰ ਤੇ, ਉਹ ਲਾ ਕੇ ਕਹਿੰਦਾ ਮੈਂ ਵਿਆਹ ਕਰਾਉਂਗਾ। ਕਹਿੰਦੇ ਆ ਜਾ ਬਸ ਥੋੜ੍ਹੇ ਜਿਹੇ ਆਨੰਦ ਪੜਾਉਣੇ ਆ ਬਸ ਤੈਨੂੰ। ਉਹ ਮਾਰਿਆ ਨਹਿਰ 'ਚ, ਮਾਰਿਆ ਜਦੋਂ ਭੇਡਾਂ ਦਾ ਜਾਲੀ। ਕਹਿੰਦੇ ਚਲੋ ਵੀ ਹੁਣ ਉਹਦਾ ਘਰ ਬਾਰ ਲੁੱਟੀਏ ਦੋਨੇ। ਕਹਿੰਦੇ ਜਦੋਂ ਘਰੇ ਆਏ, ਉਹ ਭੇਡਾਂ ਦੀ ਬਾੜ ਗੱਡੀ ਜਾਵੇ ਜਿਹੜੇ ਨੇ ਠੱਗੀ ਮਾਰੀ ਸੀ। ਕਹਿੰਦੇ ਭੈਣ ਦੇ ਤੈਨੂੰ ਤਾਂ ਅਸੀਂ ਨਹਿਰ 'ਚ ਸਿੱਟ ਗਏ ਤੇ ਕਹਿੰਦਾ ਉੱਥੋਂ ਦਾ ਬਾਹਲਾ ਕੁਛ ਨਿਕਲਦਾ, ਬੱਸਾਂ, ਮੋਟਰਸਾਈਕਲ, ਜਹਾਜ਼। ਕਹਿੰਦਾ ਤੁਸੀਂ ਤਾਂ ਮੈਨੂੰ ਨੇੜੇ ਜਿਹੇ ਸਿੱਟਤਾ ਭੇਡਾਂ ਵਾਲੇ ਥਾਂ 'ਚ। ਮੈਂ ਕਹਿੰਦਾ ਭੇਡਾਂ ਕੱਢ ਲਿਆ। ਕਹਿੰਦੇ ਵੀ ਚੱਲ ਯਾਰ ਸਾਨੂੰ ਸਿੱਟ ਗਿਆ ਉੱਥੇ। ਕਹਿੰਦਾ ਵਾਹ ਬੜੀ ਗੱਲ ਹੈ, ਦੱਸੋ ਕੀ ਚਾਹੀਦਾ। ਕਹਿੰਦਾ ਬਾਈ ਇੱਕ ਮੈਨੂੰ ਤਾਂ ਮੋਟਰਸਾਈਕਲ ਚਾਹੀਦਾ। ਤਾਂ ਮੋਟਰਸਾਈਕਲ ਵਾਲੇ ਥਾਂ ਮੈਂ ਸਿੱਟੀ। ਕਹਿੰਦਾ ਤੈਨੂੰ ਕੀ ਚਾਹੀਦਾ ਓਏ? ਕਹਿੰਦਾ ਮੈਨੂੰ ਬੁਲਟ ਚਾਹੀਦਾ। ਦੋਨੇ ਜਾਣੇ ਨਹਿਰ 'ਚ ਮਾਰੇ, ਉੱਧਰੋਂ ਨੈਣ ਤੇ ਨਾਈ ਤੁਰੇ ਆਉਣ। ਉਹ ਕਹਿੰਦੇ ਇਹਨਾਂ ਨੂੰ ਸਿੱਟੀ ਜਾਂਦਾ। ਕਹਿੰਦਾ ਇੱਥੇ ਬਈ ਬੱਸਾਂ, ਕਾਰਾਂ ਸਭ ਕੁਛ ਨਿਕਲਦਾ। ਨਾਈ ਮਾਰਿਆ ਜਦੋਂ ਚੱਕ ਕੇ ਪਾਣੀ ਨੇ ਬੁੱਗ ਬੁੱਗ ਕੀਤਾ। ਨੈਣ ਨੂੰ ਕਹਿੰਦਾ ਇਹਨੂੰ ਤਾਂ ਬੋਕ ਦੇ ਕੱਢ ਫੜ ਲਏ ਸਿੰਘ। ਪਾਣੀ ਨੇ ਬੁੱਗ ਬੁੱਗ ਕਰਨੀ ਸੀ, ਮਨ ਵਾਲੇ ਮਾਰੀ ਨੈਣ। ਭਰਾਵੋ ਐਡੀ ਕੇ ਕਹਾਣੀ ਸੀ। ਉਹ ਠੱਗ ਹੱਸਦਾ ਵਸਦਾ ਆਪਦੇ ਘਰੇ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਵਾਕ ਭਾਈ ਗਲ ਪੈ ਗਏ ਸੀ, ਪੋਤੇ ਲੱਗਦੇ ਨੇ ਪਿੰਡ 'ਚੋਂ, ਇਹਨਾਂ ਦੇ ਬਾਬਿਆਂ ਦੇ ਥਾਂ ਲੱਗਦਾ। ਧੰਨਵਾਦ। ਜੇ ਕਹਾਣੀ ਚੰਗੀ ਲੱਗੀ, ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ।
ਹਾਂ ਵੀ ਮਿੱਤਰੋ, ਨਾਲੇ ਕਰ ਲਿਓ ਚੈਨਲ ਨੂੰ ਸਬਸਕ੍ਰਾਈਬ, ਨਾਲੇ ਕਰ ਦਿਓ ਵੀਡੀਓ ਨੂੰ ਸ਼ੇਅਰ। ਜੇ ਕਹਾਣੀ ਵਧੀਆ ਲੱਗੀ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ।